ਕੈਨੇਡਾ ਚੋਣਾਂ ਦੇ ਸ਼ੁਰੂਆਤੀ ਰੁਝਾਨ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ, ਜਿੱਥੇ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਬਾਰਾਂ ਸੀਟਾਂ ਵੀ ਹਾਸਲ ਨਹੀਂ ਕਰ ਪਾਈ ਤੇ ਨੈਸ਼ਨਲ ਪਾਰਟੀ ਦੇ ਵਜੋਂ ਆਪਣਾ ਦਰਜਾ ਜੋ ਹੈ ਉਹ ਐਨਡੀਪੀ ਪਾਰਟੀ ਜੋ ਹੈ ਉਹ ਗਵਾ ਚੁੱਕੀ ਹੈ। ਉੱਥੇ ਗੱਲ ਕਰੀਏ ਤਾਂ ਲਿਬਰਲ ਪਾਰਟੀ ਇੱਕ ਸੌ ਚੌਂਹਠ ਸੀਟਾਂ ਤੇ ਬੜਤ ਬਣਾਈ ਹੋਈ ਹੈ। ਦੱਸ ਦਈਏ ਕਿ ਲਿਬਰਲ ਪਾਰਟੀ ਦੇ ਵੱਲੋਂ ਜਿੱਥੇ ਸਭ ਤੋਂ ਅੱਗੇ ਚੱਲ ਰਹੀ ਹੈ ਲਿਬਰਲ ਪਾਰਟੀ, ਇੱਕ ਸੌ ਚੌਂਹਠ ਸੀਟਾਂ ਤੇ ਜੋ ਹੈ ਉਹ ਪਾਰਟੀ ਅੱਗੇ ਚੱਲ ਰਹੀ ਹੈ। ਉੱਥੇ ਹੀ ਨਿਊ ਡੈਮੋਕ੍ਰੈਟਿਕ ਪਾਰਟੀ ਦੀ ਗੱਲ ਕਰੀਏ ਤਾਂ ਜਗਮੀਤ ਸਿੰਘ ਦੀ ਪਾਰਟੀ, ਜਿਸ ਦੇ ਲੀਡਰ ਜੋ ਜਗਮੀਤ ਸਿੰਘ ਸੀ, ਉਹ ਆਪਣਾ ਹਲਕਾ ਵੀ ਉੱਥੋਂ ਸੀਟ ਹਾਰ ਚੁੱਕੇ ਨੇ। ਦੱਸ ਦਈਏ ਕਿ ਐਨਡੀਪੀ ਜਿਸ ਨੇ ਪਿਛਲੇ ਸਾਲ ਚੌਵੀ ਸੀਟਾਂ ਹਾਸਲ ਕੀਤੀਆਂ ਸੀ ਤੇ ਇਸ ਸਾਲ ਅਜੇ ਤੱਕ ਇੱਕ ਵੀ ਸੀਟ ਤੇ ਜਿੱਤ ਹਾਸਲ ਨਹੀਂ ਕਰ ਪਾਈ। ਦੱਸ ਦਈਏ ਕਿ ਬੇਸ਼ੱਕ ਐਨਡੀਪੀ ਜੋ ਹੈ ਉਹ ਨੌਂ ਸੀਟਾਂ ਤੇ ਬੜਤ ਬਣਾਏ ਹੋਇਆ ਹੈ, ਪਰ ਹਜੇ ਤੱਕ ਇੱਕ ਵੀ ਸੀਟ ਉਸਦੇ ਹਿੱਸੇ ਨਹੀਂ ਆਈ ਤੇ ਐਨਡੀਪੀ ਇਸ ਸਮੇਂ ਕਾਫੀ ਵੱਡਾ ਝਟਕਾ ਐਨਡੀਪੀ ਨੂੰ ਲੱਗਿਆ ਹੈ। ਨਿਊ ਡੈਮੋਕ੍ਰੈਟਿਕ ਪਾਰਟੀ, ਜਗਮੀਤ ਸਿੰਘ ਜਿਸ ਪਾਰਟੀ ਦੇ ਲੀਡਰ ਨੇ, ਜਗਮੀਤ ਸਿੰਘ ਖੁਦ ਆਪਣੀ ਸੀਟ ਜੋ ਨੇ ਉਹ ਨਹੀਂ ਬਚਾ ਪਾਏ, ਤਾਂ ਐਨਡੀਪੀ ਪਾਰਟੀ ਨੂੰ ਇਸ ਵਾਰ ਕੈਨੇਡਾ ਚੋਣਾਂ 'ਚ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਐਨਡੀਪੀ ਉਹ ਪਾਰਟੀ ਹੈ ਜੋ ਕੈਨੇਡਾ ਵਿੱਚ ਖਾਲਿਸਤਾਨ ਨੂੰ ਸਮਰਥ ਕਰਦੀ ਹੈ, ਯਾਨੀ ਕਿ ਖਾਲਿਸਤਾਨ ਇੱਕ ਸਮਰਥਕ ਹੈ ਪਾਰਟੀ, ਤਾਂ ਉੱਥੇ ਹੀ ਖਾਲਿਸਤਾਨੀ ਸਮਰਥਕਾਂ ਦੇ ਲਈ ਜੇ ਦੇਖਿਆ ਜਾਵੇ ਤਾਂ ਇੱਕ ਵੱਡਾ ਝਟਕਾ ਹੈ, ਕਿਉਂਕਿ ਖੁੱਲਾ ਸਮਰਥਨ ਜੋ ਹੈ ਉਹ ਜਗਮੀਤ ਸਿੰਘ ਦੇ ਵੱਲੋਂ ਦਿੱਤਾ ਜਾਂਦਾ ਸੀ ਖਾਲਿਸਤਾਨ ਦੇ ਲਈ, ਤੇ ਉੱਥੇ ਹੀ ਹੁਣ ਜਗਮੀਤ ਸਿੰਘ ਦੇ ਵੱਲੋਂ ਵੀ ਪਾਰਟੀ ਦੇ ਲੀਡਰ ਵਜੋਂ ਅਸਤੀਫਾ ਦੇਣ ਦੀਆਂ ਖਬਰਾਂ ਜੋ ਨੇ ਉਹ ਸਾਹਮਣੇ ਆਈਆਂ ਨੇ। ਤਾਂ ਕੈਨੇਡਾ ਦੇ ਸ਼ੁਰੂਆਤੀ ਰੁਝਾਨ ਸਾਹਮਣੇ ਆ ਰਹੇ ਨੇ, ਜਿੱਥੇ ਲਿਬਰਲ ਪਾਰਟੀ ਦੇ ਹੱਕ ਵਿੱਚ ਇਹ ਚੋਣ ਨਤੀਜੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਉੱਥੇ ਹੀ N D P party New Democratic Party ਨੂੰ ਝਟਕਾ ਲੱਗਿਆ ਹੈ, ਜਿੱਥੇ ਲੀਡਰ ਦੇ ਵਜੋਂ ਐਨਡੀਪੀ ਪਾਰਟੀ ਦੇ ਲੀਡਰ ਵਜੋਂ ਜਗਮੀਤ ਸਿੰਘ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ।